ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਇੱਕ ਸਸਤਾ ਜਿਹਾ ਸੂਟ ਲੈ ਕੇ ਉਹਨੂੰ ਇਹੋ ਜਿਹੀ ਲੁੱਕ ਦਿੱਤੀ ਵੀ ਉਹਦੀ ਜਿਹੜੀ ਰੇਂਜ ਆ ਉਹ ਘੱਟ ਤੋਂ ਘੱਟ 1200 ਤੋਂ 1300 ਰੁਪਏ ਦੀ ਲੱਗਦੀ ਆ ਹੁਣ। ਸੋ ਮੈਂ ਇਹੋ ਜਿਹਾ ਕਿਹੜਾ ਕੰਮ ਕੀਤਾ, ਕਿਹੜੇ ਕਿਹੜੇ ਮੈਂ ਉਹਦੇ 'ਚ ਚੇਂਜਸ ਕੀਤੇ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਨਾਲ ਹੀ ਹੋਰ ਵੀ ਬਹੁਤ ਸਾਰੇ ਟਿਪਸ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਹੈ, ਜਿਹਦੇ ਨਾਲ ਜਿਹੜਾ ਤੁਹਾਡਾ ਸਸਤਾ ਜਿਹਾ ਸੂਟ ਹੈ ਨਾ ਉਹ ਵੀ ਮਹਿੰਗਾ ਦਿਖੂਗਾ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਬਾਕੀ ਵੀਡੀਓ ਨੂੰ ਕੰਟੀਨਿਊ ਕਰਨ ਤੋਂ ਪਹਿਲਾਂ ਜੀ, ਜਿਨ੍ਹਾਂ ਨੇ ਕੱਲ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਸਹੀ ਜਵਾਬ ਦਿੱਤਾ ਸੀ, ਉਹਨਾਂ ਦੇ ਚੈਨਲ ਦਾ ਨਾਮ ਹੈ ਪੰਜਾਬੀ ਜ਼ਿੰਦਗੀ ਵਲੌਗਸ। ਉਹਨਾਂ ਦੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਿਓ। ਬਾਕੀ ਜੇ ਤੁਸੀਂ ਵੀ ਚਾਹੁੰਦੇ ਹੋ ਆਪਾਂ ਤੁਹਾਡੇ ਚੈਨਲ ਦਾ ਨਾਮ ਲਈਏ, ਸੋ ਤੁਸੀਂ ਇਸ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ ਤੇ ਇਹਦੇ ਵਿੱਚ ਪੁੱਛੇ ਹੋਏ ਸਵਾਲ ਦਾ ਜਵਾਬ ਸਭ ਤੋਂ ਪਹਿਲਾਂ ਸਹੀ ਦੇਣਾ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਮੈਂ ਤੁਹਾਨੂੰ ਸੂਟ ਵੀ ਦਿਖਾਨੀ ਆ, ਪਰ ਉਦੋਂ ਪਹਿਲਾਂ ਨਾ ਮੈਂ ਕੁਝ ਟਿਪਸ ਤੁਹਾਨੂੰ ਦੱਸਦੀ ਆ, ਠੀਕ ਹੈ। ਜਦੋਂ ਤੁਸੀਂ ਸੂਟ ਲੈਣ ਜਾਣਾ, ਕਈ ਲੋਕ ਕੀ ਹੁੰਦੇ ਆ ਨਾ ਵੀ ਉਹ ਮਹਿੰਗਾ ਸੂਟ ਲੈਂਦੇ ਨੇ, ਪਰ ਉਹਦੀ ਲੁੱਕ ਉਨੀ ਸੋਹਣੀ ਨਹੀਂ ਆਉਂਦੀ, ਓਨਾ ਉਹ ਮਤਲਬ ਕਿ ਵਧੀਆ ਨਹੀਂ ਦਿਖਦਾ, ਮਹਿੰਗਾ ਨਹੀਂ ਦਿਖਦਾ। ਲੇਕਿਨ ਕਈ ਲੋਕ ਸਸਤਾ ਸੂਟ ਲੈਂਦੇ ਨੇ, ਪਰ ਉਹ ਮਹਿੰਗੇ ਨਾਲੋਂ ਵੀ ਜ਼ਿਆਦਾ ਸੋਹਣਾ ਲੱਗਦਾ। ਹੁਣ ਇਹਦੇ ਪਿੱਛੇ ਕੀ ਕਾਰਨ ਨੇ? ਸਭ ਤੋਂ ਪਹਿਲਾਂ ਜਦੋਂ ਵੀ ਆਪਾਂ ਸੂਟ ਲੈਣ ਜਾਈਦਾ ਨਾ, ਹਮੇਸ਼ਾ ਸੋਬਰ, ਜਦੋਂ ਆਪਾਂ ਦੁਕਾਨ ਵਾਲੇ ਨੂੰ ਜਾ ਕੇ ਕਹਿੰਦੇ ਆ ਵੀ ਸਾਨੂੰ ਸੂਟ ਦਿਖਾ ਦਿਓ, ਤਾਂ ਉਹਨਾਂ ਨੂੰ ਹਮੇਸ਼ਾ ਕਹੋ ਜੀ ਸੋਬਰ ਤੇ ਸਰਦਾਰੀ ਜਿਹੇ ਸੂਟ ਦਿਖਾ ਦਿਓ, ਠੀਕ ਹੈ, ਜਿਹਨਾਂ ਦੀ ਜਿਹੜੀ ਲੁੱਕ ਹੈ ਉਹ ਸੋਬਰ ਹੋਵੇ, ਸਰਦਾਰੀ ਹੋਵੇ। ਤੇ ਇਦਾਂ ਦੇ ਜਿਹੜੇ ਸੂਟ ਆ ਨੇ ਹਮੇਸ਼ਾ ਪਾਏ ਜੱਚਦੇ ਨੇ, ਠੀਕ ਹੈ ਜੀ। ਤੇ ਇੱਕ ਤਾਂ ਹੁੰਦਾ ਵੀ ਉਹਦਾ ਜਿਹੜਾ ਪ੍ਰਾਈਸ ਆ ਉਹ ਮਹਿੰਗਾ ਗਾ ਸੂਟ ਦਾ, ਪਰ ਜਿਹੜਾ ਹੈਗਾ ਉਹਦੀ ਜਿਹੜਾ ਕਲਰ ਹੈ, ਉਹਦੀ ਲੁੱਕ ਹੈ, ਉਹ ਇਦਾਂ ਦੀ ਆ ਵੀ ਉਹ ਸਸਤਾ ਲੱਗਦਾ ਦੇਖਣ ਨੂੰ। ਦੂਜੇ ਪਾਸੇ ਇੱਕ ਸਸਤਾ ਸੂਟ ਹੁੰਦਾ, ਪਰ ਉਹਦਾ ਜਿਹੜਾ ਰੰਗ ਹੁੰਦਾ ਤੇ ਉਹਦੀ ਲੁੱਕ ਹੁੰਦੀ ਉਹ ਇਦਾਂ ਦੀ ਹੁੰਦੀ ਹੈ ਵੀ ਉਹ ਦੇਖਣ ਨੂੰ ਮਹਿੰਗਾ ਸੂਟ ਲੱਗਦਾ। ਕਈ ਵਾਰੀ ਹੁੰਦਾ ਨਾ ਆਪਾਂ ਸਸਤਾ ਹੀ ਸੂਟ ਲੈ ਕੇ ਪਾ ਲੈਂਦੇ ਆ ਤੇ ਕੋਈ ਆਪਾਂ ਨੂੰ ਪੁੱਛਦਾ ਵੀ ਇਹ ਸੂਟ ਕਿੱਥੋਂ ਲਿਆਂਦਾ, ਕਿੰਨੇ ਦਾ ਆਇਆ, ਤੇ ਜਦੋਂ ਆਪਾਂ ਦੱਸਦੇ ਹਾਂ ਵੀ ਇੰਨੇ ਦਾ ਆਇਆ, ਤਾਂ ਕਈ ਵਾਰੀ ਹੈਰਾਨੀ ਨਾਲ ਲੋਕ ਪੁੱਛਦੇ ਨੇ, ਅੱਛਾ ਇੰਨੇ ਦਾ ਆਇਆ, ਬੜਾ ਸੋਹਣਾ ਸੂਟ ਹੈ। ਤਾਂ ਕਾਰਨ ਇਹ ਹੈ ਵੀ ਉਹਦੀ ਲੁੱਕ ਇਦਾਂ ਦੀ ਹੁੰਦੀ, ਉਹ ਦੇਖਣ ਨੂੰ ਹਨਾ ਵੀ ਐਂ ਲੱਗਦਾ ਵੀ ਮਹਿੰਗਾ ਸੂਟ ਹੈ। ਸੋ ਹੁਣ ਮੈਂ ਤੁਹਾਡੇ ਨਾਲ ਇੱਕ ਚੀਜ਼ ਹੋਰ ਸ਼ੇਅਰ ਕਰਦੀ ਹਾਂ ਵੀ ਜਦੋਂ ਆਪਾਂ ਸੂਟ ਕੋਈ ਲੈਂਦੇ ਹਾਂ, ਇੱਕ ਤਾਂ ਉਹਦੀ ਸਟਿਚਿੰਗ ਬਹੁਤ ਮਾਇਨੇ ਰੱਖਦੀ ਆ, ਜੇ ਉਹ ਵਧੀਆ ਤਰੀਕੇ ਨਾਲ ਸਿਉਂਤਾ ਹੋਇਆ ਨਾ, ਉਹਦੀ ਸਟਿਚਿੰਗ ਵਧੀਆ ਹੋਈ ਆ। ਦੂਸਰਾ ਉਹਦਾ ਦੁਪੱਟਾ ਵਧੀਆ, ਤਾਂ ਉਹ ਹਮੇਸ਼ਾ ਉਹ ਸੂਟ ਦੀ ਜਿਹੜੀ ਲੁੱਕ ਆ ਉਹ ਵਧੀਆ ਦਿਖਦੀ ਆ, ਮਹਿੰਗੇ ਸੂਟ ਦੀ ਤਰ੍ਹਾਂ ਦਿਖਦੀ ਆ, ਠੀਕ ਹੈ। ਇਹ ਦੋ ਚੀਜ਼ਾਂ ਹਮੇਸ਼ਾ ਧਿਆਨ ਦੇ ਵਿੱਚ ਰੱਖਿਆ ਕਰੋ ਤੇ ਹਮੇਸ਼ਾ ਜਾ ਕੇ ਜਦੋਂ ਦੁਕਾਨ ਤੇ ਆਪਾਂ ਰੰਗ ਚੁਣਨਾ, ਸੋਬਰ ਤੇ ਸਰਦਾਰੀ ਰੰਗ ਚੁਣਨੇ ਚਾਹੀਦੇ ਨੇ, ਠੀਕ ਹੈ ਜੀ। ਸੋ ਹੁਣ ਮੈਂ ਤੁਹਾਨੂੰ ਦਿਖਾਨੀ ਆ ਸੂਟ ਜਿਹੜਾ ਮਤਲਬ ਮੈਂ ਤੁਹਾਨੂੰ ਕਹਿ ਰਹੀ ਸੀਗੀ ਵੀ ਮੈਂ ਸਸਤਾ ਲੈਤਾ, ਪਰ ਉਹਦੀ ਜਿਹੜੀ ਲੁੱਕ ਆ ਉਹ ਵਧੀਆ ਬਣਾਈ ਆ। ਜਿਹੜਾ ਆਹ ਵਾਲਾ ਸੂਟ ਹੈ, ਦੇਖੋ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੇ ਆਪਣੇ ਪਾਕਿਸਤਾਨੀ ਸੂਟ ਆ ਰਹੇ ਨਾ ਅੱਜ ਕੱਲ, ਤੇ ਜਿਨ੍ਹਾਂ ਦਾ ਰੇਟ ਸਾਰਾ 500 ਰੁਪਏ ਆ, ਠੀਕ ਹੈ, ਇਹ ਉਹ ਵਾਲਾ ਸੂਟ ਆ। ਪਰ ਇਹਨੂੰ ਲੈਣ ਤੋਂ ਬਾਅਦ ਨਾ ਤੁਹਾਨੂੰ ਦੱਸੂਗੀ ਵੀ ਤੁਸੀਂ ਹੋਰ ਵੀ ਕੀ ਕੁਝ ਕਰ ਸਕਦੇ ਹੋ। ਤੇ ਇਹਦੇ ਉੱਤੇ ਤੁਸੀਂ ਦੇਖ ਸਕਦੇ ਹੋ, ਇੱਕ ਤਾਂ ਮੈਂ ਆਹ ਵਾਲੀ, ਇੱਕ ਤਾਂ ਲੈਸ ਹੁੰਦੀ ਹੈ ਨਾਰਮਲ, ਨਹੀਂ ਇਹ ਨਾਰਮਲ ਲੈਸ ਨਹੀਂ ਹੈ, ਤੁਸੀਂ ਆਹ ਦੇਖ ਸਕਦੇ ਹੋ, ਤੇ ਐਦਾਂ ਦੀ ਇਹ ਹੈਗੀ ਆ, ਇਹ ਮਹਿੰਗੀ ਆਉਂਦੀ ਆ, ਠੀਕ ਹੈ। ਤੇ ਇਹ ਦੋਨੋਂ ਪਾਸੇ ਮੈਂ ਲਗਵਾਈ ਆ, ਫਰੰਟ ਘੇਰੇ ਤੇ ਤੇ ਬੈਕ ਘੇਰੇ ਤੇ, ਚਾਕਾਂ ਤੇ ਨਹੀਂ ਲਵਾਈ, ਘੇਰੇ ਤੇ ਲਵਾਈ ਆ, ਜਿਵੇਂ ਥੱਲੇ ਲਟਕਣ ਦੀ ਤਰ੍ਹਾਂ ਹੁੰਦੀ ਆ ਨਾ, ਉਦਾਂ ਲਗਵਾਈ ਆ। ਤੇ ਇਦਾਂ ਹੀ ਤੁਸੀਂ ਆਹ ਦੇਖ ਸਕਦੇ ਹੋ ਬਾਹਾਂ ਤੇ ਲਗਵਾਈ ਆ, ਠੀਕ ਆ, ਆਹ ਚੀਜ਼ ਤੋਂ ਦੇਖ ਸਕਦੇ ਹੋ, ਤੇ ਦੋਨੋਂ ਬਾਹਾਂ ਤੇ ਆ ਦੇਖੋ, ਇਹ ਘੱਟੋ ਘੱਟ ਇਹ 3 ਉਂਗਲਾਂ ਜਿੰਨੀ ਚੌੜੀ ਆ, ਠੀਕ ਹੈ। ਤੇ ਇਹ ਮਾਰਕੀਟ ਦੇ ਵਿੱਚੋਂ ਆਪਾਂ ਨੂੰ 80 ਰੁਪਏ ਮੀਟਰ ਮਿਲਦੀ ਆ, ਠੀਕ ਹੈ, 80 ਰੁਪਏ ਮੀਟਰ ਇਹ ਮਿਲ ਜਾਂਦੀ ਆ। ਹੁਣ ਤੁਸੀਂ ਸੋਚੋਗੇ ਵੀ 80 ਰੁਪਏ ਮੀਟਰ ਵਾਲੀ ਮਹਿੰਗੀ ਆ, ਪਰ ਇਹ ਬਹੁਤ ਹੀ ਵਧੀਆ ਜਿਹੜੀ ਲੈਸ ਹੈ। ਇਹ ਅੱਗੇ ਜਾ ਕੇ ਤੁਸੀਂ ਜਦੋਂ ਇਹ ਸੂਟ ਹਨਾ ਤਾਂ ਤੁਸੀਂ ਹੰਢਾ ਲਿਆ, ਤੁਸੀਂ ਚਾਹੋ ਤਾਂ ਇਹਨੂੰ ਉਤਾਰ ਕੇ ਬਾਅਦ ਵਿੱਚ ਦੂਸਰੇ ਸੂਟ, ਜਦੋਂ ਤੁਹਾਡਾ ਸੂਟ ਫਟ ਜਾਵੇ ਹਨਾ, ਜਾਂ ਤੁਸੀਂ ਵੀ ਹੁਣ ਵੀ ਬਸ ਕਈ ਵਾਰੀ ਹੁੰਦਾ ਨਾ ਸੂਟ ਘਸ ਘਸ ਕੇ ਫਟ ਜਾਂਦਾ, ਤਾਂ ਉਦੋਂ ਬਾਅਦ ਤੁਸੀਂ ਇਹਨੂੰ ਉਤਾਰ ਕੇ ਦੂਸਰੇ ਸੂਟ ਦੇ ਵੀ ਲਾ ਸਕਦੇ ਹੋ। ਇਹ ਇੰਨੀ ਜ਼ਿਆਦਾ ਵਧੀਆ ਲੈਸ ਹੈ, ਇਹ ਕਾਟਨ ਦੀ ਹੈ। ਇਹ ਮਹਿੰਗੀ ਤਾਂ ਹੈ ਕਿਉਂਕਿ ਖਰਾਬ ਨਹੀਂ ਹੁੰਦੀ, ਨਾ ਤਾਂ ਵਾਸ਼ ਕਰਨ ਤੇ ਖਰਾਬ ਹੁੰਦੀ ਹੈ, ਧੋਣ ਤੇ, ਤੇ ਨਾ ਹੀ ਇਹ ਉੱਧੜਦੀ ਹੈ, ਜਿਵੇਂ ਬਾਕੀ ਦੀਆਂ ਜਿਹੜੀਆਂ ਲੈਸਾਂ ਹੁੰਦੀਆਂ ਆਪਣੀਆਂ ਉੱਧੜ ਜਾਂਦੀਆਂ, ਠੀਕ ਹੈ। ਦੂਸਰੀ ਚੀਜ਼ ਮੈਂ ਇਹਦੇ ਨਾਲ ਕੀ ਕੀਤੀ ਆ ਵੀ ਇਹਦੇ ਨਾਲ ਦੁਪੱਟਾ ਲਿਆਂਦਾ। ਦੁਪੱਟਾ ਤੁਸੀਂ ਦੇਖੋ, ਇਹ ਦੁਪੱਟਾ ਨਾਰਮਲ ਦੁਪੱਟਾ ਨਹੀਂ ਹੈਗਾ, ਇਹਦੇ ਵੀ ਚਾਰੇ ਪਾਸੇ ਮੈਂ ਲੈਸ ਲਗਵਾਈ ਆ, ਠੀਕ ਹੈ। ਇਹ ਲੈਸ ਜਿਹੜੀ ਹੈਗੀ ਆ 10 ਰੁਪਏ ਮੀਟਰ, ਜਿਹੜੀ ਇਹ ਵਾਲੀ ਮੈਂ ਲਗਾਈ ਆ, ਇਹ 10 ਰੁਪਏ ਮੀਟਰ ਵਾਲੀ ਆ, ਠੀਕ ਹੈ ਜੀ। ਤੇ ਤੁਸੀਂ ਇਹ ਦੁਪੱਟਾ ਦੇਖ ਸਕਦੇ ਹੋ, ਜਿਹੜਾ ਹਾਫ ਪਿਓਰ ਦਾ ਦੁਪੱਟਾ ਨਹੀਂ ਹੈਗਾ ਗਾ, ਇਹ ਜਿਹਨੂੰ ਆਪਾਂ ਬੈਂਬਰ ਦਾ ਦੁਪੱਟਾ ਕਹਿ ਦਿੰਦੇ ਆ। ਜਿਵੇਂ ਮੇਰਾ ਆਹ ਵਾਲਾ ਦੁਪੱਟਾ ਵੀ ਮੈਂ ਲੈਤਾ ਹੋਇਆ, ਇਹ ਵੀ ਇਹੀ ਚੀਜ਼ ਹੈ। ਆਹ ਦੇਖੋ ਤੁਸੀਂ, ਤੁਹਾਨੂੰ ਸ਼ਾਇਦ ਦਿਖਦਾ ਹੋਣਾ, ਹਾਫ ਪਿਓਰ ਦਾ ਦੁਪੱਟਾ ਨਹੀਂ ਹੈ। ਜਿਹੜਾ ਦੇਖੋ ਦੁਪੱਟਾ ਹੁੰਦਾ ਨਾ, ਜਦੋਂ ਆਪਾਂ ਉਹ ਲੈਂਦੇ ਆ, ਅੱਛਾ ਹਾਫ ਪਿਓਰ ਦਾ ਦੁਪੱਟਾ ਜਿਹੜਾ ਅੱਜ ਦੇ ਟਾਈਮ 'ਚ ਰੇਟ ਹੈਗਾ 250 ਰੁਪਏ ਆ। ਜਿਹੜਾ ਇਹ ਵਾਲਾ ਇਹ ਮੈਂ 200 ਰੁਪਏ ਦਾ ਲੈਤਾ, ਜਿਹੜਾ ਇਹ ਵਾਲਾ ਦੁਪੱਟਾ ਲੈ ਕੇ ਆਉਂਦਾ ਨਾ, ਇਹ ਮੈਂ 200 ਰੁਪਏ ਦਾ ਲੈ ਕੇ ਆਂਦਾ ਤੇ ਉਹ 250 ਦਾ ਆਉਂਦਾ, ਪਰ ਉਹਦੇ ਨਾਲ ਉਹ ਲੁੱਕ ਜਿਹੜੀ ਵਧੀਆ ਆਉਂਦੀ ਹੈ ਉਹ ਇਹ ਵਾਲੇ ਦੁਪੱਟੇ ਦੀ ਆਉਂਦੀ ਹੈ। ਇੱਕ ਤਾਂ ਮਤਲਬ ਕਿ ਇਹ ਸਿਰ ਤੇ ਵਧੀਆ ਖੜ ਜਾਂਦਾ, ਮਤਲਬ ਐ ਨਹੀਂ ਵਾਰ-ਵਾਰ ਤਿਲਕਦਾ ਨਹੀਂ ਹੈਗਾ।
ਇੱਕ ਇਹ ਲੈਣ ਨੂੰ ਬਹੁਤ ਸੋਹਣਾ ਲੱਗਦਾ, ਠੀਕ ਹੈ। ਇਹ ਜ਼ਿਆਦਾ ਜਿਵੇਂ ਹਾਫ ਪਿਓਰ ਦੇ ਦੁਪੱਟੇ ਹੁੰਦੇ ਨਾ, ਸ਼ਰਿੰਕ ਜਿਹੇ ਹੋ ਜਾਂਦੇ ਆ ਧੋਣ ਤੋਂ ਬਾਅਦ, ਇਹਨਾਂ ਦੇ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਹਨਾ। ਤੇ ਕੇਅਰ ਇਹਨਾਂ ਦੀ ਵੀ ਉਵੇਂ ਉਵੇਂ ਕਰਨੀ ਪੈਂਦੀ ਹੈ ਜਿਵੇਂ ਆਪਾਂ ਹਾਫ ਪਿਓਰ ਦੇ ਦੁਪੱਟੇ ਦੀ ਕਰਦੇ ਹਾਂ, ਠੀਕ ਹੈ। ਉਹ 'ਚ ਵੀ ਆਪਾਂ ਕੇਅਰ ਕਰਦੇ ਹਾਂ ਉਹਨਾਂ ਦੀ। ਸੋ ਇਹਦੇ ਨਾਲ ਜਿਹੜੀ ਇਹ ਸੂਟ ਦੀ ਲੁੱਕ ਆ ਨਾ, ਉਹ ਹੋਰ ਵੀ ਜ਼ਿਆਦਾ ਵੱਧ ਗਈ ਆ, ਠੀਕ ਹੈ। ਸੋ ਤੁਸੀਂ ਵੀ ਨਾ ਜਦੋਂ ਸੂਟ ਲੈਂਦੇ ਹੋ, ਚਾਹੇ ਤੁਸੀਂ ਸਿੰਪਲ ਸਾਦਾ ਸੂਟ ਲੈਂਦੇ ਹੋ ਕਾਟਨ ਦਾ, ਤਾਂ ਹਮੇਸ਼ਾ ਤੁਸੀਂ ਜਿਹੜਾ ਹੈਗਾ, ਤੁਸੀਂ ਦੇਖੋ ਇਹਦੇ ਨਾਲ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ, ਠੀਕ ਹੈ। ਆਹ ਦੇਖੋ ਤੁਸੀਂ, ਆਹ ਸੂਟ ਦੇ ਨਾਲ ਆ ਲੈਸ ਵੀ ਕਿੰਨੀ ਸੋਹਣੀ ਲੱਗ ਰਹੀ ਹੈ ਤੇ ਨਾਲ ਇਹ ਚੀਜ਼ ਕਿੰਨੀ ਸੋਹਣੀ ਉੱਠ ਰਹੀ ਹੈ। ਤੁਸੀਂ ਦੇਖ ਰਹੇ ਹੋਵੋਗੇ ਕੈਮਰੇ ਦੇ ਵਿੱਚ, ਫੋਨ ਦੇ ਵਿੱਚ, ਠੀਕ ਹੈ, ਕਿੰਨੀ ਸੋਹਣੀ ਉੱਠ ਰਹੀ ਹੈ। ਸੋ ਇਦਾਂ ਹੀ ਅਗਰ ਤੁਸੀਂ ਵੀ ਜਿਹੜਾ ਹੈਗਾ ਸੂਟ ਲੈਣ ਵੇਲੇ ਉਹ ਤੇ ਥੋੜਾ ਜਿਹਾ ਜਿਹੜਾ ਆਪਦਾ ਧਿਆਨ ਦੇ ਲਵੋ ਵੀ ਅਸੀਂ ਜ਼ਿਆਦਾ ਮਹਿੰਗੀ ਲੈਸ ਚਾਹੇ ਨਾ ਲਾਵੋ, ਠੀਕ ਹੈ, ਬਟ ਅਗਰ ਤੁਸੀਂ ਅਫੋਰਡ ਕਰ ਸਕਦੇ ਹੋ ਤਾਂ ਫਿਰ ਵਧੀਆ ਲੈਸ ਲੈ ਕੇ ਲਾਵੋ। ਜਿਵੇਂ ਹੁਣ ਮੈਂ ਇਹ ਤੇ ਵਧੀਆ ਲਾਈ ਆ, ਪਰ ਮੈਂ ਇੱਕ ਹੋਰ ਸੂਟ ਜਿਹੜਾ ਸਟਿਚ ਕਰਨ ਦਿੱਤਾ, ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਉਹਦੇ ਮੈਂ ਹੋਰ ਸਟਾਈਲ ਨਾਲ ਲਾਈ ਆ। ਉਹ ਤੇ ਮੈਂ ਲਾਈ ਆ 10 ਰੁਪਏ ਮੀਟਰ ਵਾਲੀ, ਇਹ ਤੇ 80 ਰੁਪਏ ਮੀਟਰ ਵਾਲੀ, ਉਹ ਤੇ 10 ਰੁਪਏ ਮੀਟਰ ਵਾਲੀ ਲਾਈ ਆ, ਠੀਕ ਹੈ। ਤੇ ਉਹਦੇ ਦੁਪੱਟੇ ਤੇ ਵੀ ਮੈਂ ਜਿਹੜਾ ਹੈਗਾ ਲੈਸ ਲਗਵਾਉਣੀ ਆ, ਉਹ ਇੱਕ ਡਿਫਰੈਂਟ ਤਰ੍ਹਾਂ ਦੀ ਲੈਸ ਆ ਜਿਹੜੀ ਮੈਂ ਦੁਪੱਟੇ ਤੇ ਲਗਵਾਉਣੀ ਆ, ਤੇ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਉਹ ਵੀ ਸਸਤੀ ਜਿਹੀ ਲੈਸ ਆ, ਉਹ ਵੀ ਜ਼ਿਆਦਾ ਮਹਿੰਗੀ ਨਹੀਂ ਆ। ਪਰ ਮਾਇਨੇ ਕੀ ਰੱਖਦਾ ਵੀ ਇੱਕ ਤਾਂ ਉਹਦੀ ਸਟਿਚਿੰਗ ਵਧੀਆ ਹੋਈ ਹੋਵੇ, ਇੱਕ ਉਹਦਾ ਕਲਰ ਵਧੀਆ ਹੋਵੇ, ਇੱਕ ਉਹਦੇ ਨਾਲ ਦੁਪੱਟਾ ਵਧੀਆ ਹੋਵੇ, ਠੀਕ ਆ। ਉਹੀ ਤੁਹਾਡਾ ਸਸਤਾ ਜਿਹਾ ਸੂਟ ਨਾ, ਉਹਦੀ ਲੁੱਕ ਹੀ ਦੇਖੋ, ਜਿਹੜਾ ਬਾਜ਼ਾਰ ਦੇ ਵਿੱਚ ਜੇ ਆਪਾਂ ਇਹੀ ਦੁਪੱਟੇ ਵਾਲਾ ਤੇ ਇਦਾਂ ਦੀਆਂ ਲੈਸਾਂ ਵਾਲਾ ਸੂਟ ਲੈਣ ਜਾਵਾਂਗੇ ਨਾ, ਤਾਂ ਆਪਾਂ ਨੂੰ 1000 ਤੋਂ 1200 ਰੁਪਏ ਦਾ ਸੂਟ ਮਿਲਦਾ ਹੈ ਨਾ। ਜਦੋਂ ਆਪਾਂ ਦੇਖਦੇ ਹਾਂ ਉਹਦੇ ਲੈਸਾਂ ਵਗੈਰਾ ਲੱਗੀਆਂ ਹੁੰਦੀਆਂ, ਦੁਪੱਟਾ ਵਧੀਆ ਹੁੰਦਾ, ਦੁਪੱਟੇ ਦੇ ਵੀ ਲੈਸ ਜਾਂ ਵਰਕ ਹੁੰਦਾ, ਤਾਂ ਉਹ ਆਪਾਂ ਨੂੰ 1000 ਤੋਂ 1200 ਰੁਪਏ ਦਾ ਸੂਟ ਮਿਲਦਾ। ਪਰ ਮੈਂ ਬਾਜ਼ਾਰ ਦੇ ਵਿੱਚ 500 ਰੁਪਏ ਦਾ ਸੂਟ ਲੈਤਾ, 80 ਰੁਪਏ ਮੀਟਰ ਵਾਲੀ 2 ਮੀਟਰ ਮੈਂ ਲੈਸ ਲੈਤੀ ਸੀ, ਜਿਹੜੀ ਆਹ ਵਾਲੀ ਹੈ ਨਾ, ਇਹ ਮੈਂ 2 ਮੀਟਰ ਲੈ ਕੇ ਆਂਦੀ ਸੀ, ਠੀਕ ਹੈ। ਇਹ ਲੈਸ ਲੈ ਲਈ, 200 ਰੁਪਏ ਦਾ ਦੁਪੱਟਾ ਲੈ ਲਿਆ ਤੇ ਬਾਕੀ ਜਿਹੜੀ ਹੈਗੀ ਆ ਸਟਿਚਿੰਗ ਪੈ ਗਈ ਆ, ਤੇ ਇਹੀ ਘਰੇ ਇਹਦੀ ਲੁੱਕ ਜ਼ਿਆਦਾ ਵਧੀਆ ਆ ਗਈ ਆ। ਜਿਹੜਾ ਬਾਜ਼ਾਰ ਦੇ ਵਿੱਚ ਆਪਾਂ ਚੀਜ਼ ਬਣੀ ਬਣਾਈ ਰੈਡੀਮੇਡ ਜਿਹੜੀ ਤਿਆਰ ਹੋਈ ਚੀਜ਼ ਲੈਂਦੇ ਆ ਨਾ, ਉਹਦੇ 'ਚ ਜੇ ਤਾਂ ਆਪਾਂ ਨੂੰ ਦੇਖੋ ਵਰਕ ਵਧੀਆ ਲੱਗਦਾ ਤਾਂ ਕਲਰ ਨਹੀਂ ਪਸੰਦ ਆਉਂਦਾ, ਕਲਰ ਪਸੰਦ ਆਉਂਦਾ ਤਾਂ ਵਰਕ ਨਹੀਂ ਵਧੀਆ ਲੱਗਦਾ। ਪਰ ਜਿਹੜੇ ਆਪਾਂ ਇਦਾਂ ਦੀ ਕਾਟਨ ਦੇ ਸੂਟ ਜਾਂ ਪਾਕਿਸਤਾਨੀ ਸੂਟ ਹੋ ਗਏ, ਇਹ ਲੈ ਕੇ ਇਹਨਾਂ ਦੇ ਉੱਤੇ ਆਪਾਂ ਆਪਣੀ ਮਰਜ਼ੀ ਨਾਲ ਜਿਹੜਾ ਵਰਕ ਕਰਵਾ ਸਕਦੇ ਹਾਂ। ਅੱਛਾ, ਮੈਂ ਤਾਂ ਇਹਦੇ ਗਲੇ ਤੇ ਨਹੀਂ ਲਗਵਾਇਆ। ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਦੀ ਹਾਂ ਵੀ ਇੱਕ ਨਾ ਇਦਾਂ ਦਾ ਹੀ ਪੂਰਾ ਵਾਈਟ ਕਲਰ ਦਾ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ, ਮੈਂ ਤਾਂ ਖੈਰ ਨਹੀਂ ਲਗਵਾਇਆ, ਗਲਾ ਵੀ ਆਂਦਾ ਤੇ ਤੁਸੀਂ ਉਹ ਵੀ ਨਾਲ, ਜੇ ਮੈਂ ਇਹਦੇ ਉਹ ਲਗਾ ਲੈਂਦੀ ਇਹਦੀ ਲੁੱਕ ਹੋਰ ਜ਼ਿਆਦਾ ਸੋਹਣੀ ਆਣੀ ਸੀ, ਪਰ ਮੈਂ ਤਾਂ ਨਹੀਂ ਲਗਵਾਇਆ ਕਿਉਂਕਿ ਗਰਮੀ ਦਾ ਮੌਸਮ ਹੈ ਹਨਾ, ਗਰਮੀ ਦੇ ਵਿੱਚ ਆਪਾਂ ਨੂੰ ਇਹ ਹੁੰਦਾ ਵੀ ਸਿੰਪਲ ਜਿਹੇ ਸੂਟ ਹੋਣ।
ਸੋ ਉਹ ਵੀ ਤੁਸੀਂ ਲਗਵਾ ਸਕਦੇ ਹੋ, ਉਹ ਵੀ ਕੋਈ ਜ਼ਿਆਦਾ ਮਹਿੰਗਾ ਨਹੀਂ ਆਉਂਦਾ ਹੈਗਾ। ਤੇ ਉਹ ਅਲੱਗ-ਅਲੱਗ ਜਿੱਦਾਂ ਦਾ ਉਹਦਾ ਵਰਕ ਹੋਊਗਾ, ਉੱਦਾਂ ਦਾ ਉਹਦਾ ਪ੍ਰਾਈਸ ਹੁੰਦਾ, ਠੀਕ ਆ। ਸਿੰਪਲ ਵੀ ਆਉਂਦੇ ਨੇ ਤਾਂ ਉਹ ਘੱਟ ਰੇਟ ਦੇ ਹੁੰਦੇ ਆ, ਥੋੜ੍ਹਾ ਜਿਹਾ ਪਰਲ ਵਰਕ ਕਰਿਆ ਹੁੰਦਾ ਉਹ ਥੋੜ੍ਹੇ ਮਹਿੰਗੇ ਹੋ ਜਾਂਦੇ ਆ, ਕਈਆਂ 'ਚ ਜਰੀ ਦਾ ਵਰਕ ਹੁੰਦਾ ਉਹ ਥੋੜ੍ਹੇ ਜਿਹੇ ਹੋਰ ਮਹਿੰਗੇ ਹੋ ਜਾਂਦੇ ਆ। ਸੋ ਅਗਰ ਤੁਸੀਂ ਚਾਹੋ ਨਾਲ ਗਲੇ ਵੀ ਆਉਂਦੇ ਆ, ਉਹ ਤੁਸੀਂ ਨਾਲ ਲਗਵਾ ਸਕਦੇ ਹੋ, ਤਾਂ ਉਹਦੇ ਨਾਲ ਹੋਰ ਵੀ ਜ਼ਿਆਦਾ ਲੁੱਕ ਸੋਹਣੀ ਹੋ ਜੂ। ਤੁਹਾਡਾ ਉਹੀ 500 ਰੁਪਏ ਵਾਲਾ ਸੂਟ ਤੁਸੀਂ ਇਹ ਦੇਖ ਲਓ ਵੀ ਘੱਟ ਤੋਂ ਘੱਟ ਉਹੀ 1500 2000 ਤੱਕ ਦਾ ਲੱਗਣਾ ਸ਼ੁਰੂ ਹੋ ਜਾਣਾ। ਔਰ ਸਭ ਤੋਂ ਵੱਡੀ ਚੀਜ਼ ਜਿਹੜੀ ਹੈਗੀ ਹੈ, ਇਹਦੇ ਵਿੱਚ ਤੁਸੀਂ ਦੁਪੱਟਾ ਆਪਦੀ ਮਰਜ਼ੀ ਦਾ ਲੈ ਸਕਦੇ ਹੋ, ਤੁਸੀਂ ਵਰਕ ਆਪਦੀ ਮਰਜ਼ੀ ਦਾ ਕਰਾ ਸਕਦੇ ਹੋ, ਲੈਸ ਆਪਦੀ ਮਰਜ਼ੀ ਦੀ ਲਗਵਾ ਸਕਦੇ ਹੋ, ਕਲਰ ਤੁਸੀਂ ਆਪਦੀ ਮਰਜ਼ੀ ਦਾ ਚੂਜ਼ ਕਰ ਸਕਦੇ ਹੋ, ਠੀਕ ਹੈ। ਪਰ ਜਿਹੜਾ ਆਪਾਂ ਮਾਰਕੀਟ ਦੇ ਵਿੱਚ ਜਾਂਦੇ ਹਾਂ ਲੈਣ, ਠੀਕ ਹੈ, 1000 ਤੋਂ 1200 ਰੁਪਏ ਦਾ ਸੂਟ ਜਿਹੜਾ ਆਪਾਂ ਲੈਂਦੇ ਹਾਂ, ਤਾਂ ਉਹਦਾ ਤੁਸੀਂ ਦੇਖਿਆ ਹੋਣਾ ਜਾਂ ਤਾਂ ਆਪਾਂ ਨੂੰ ਕੱਪੜਾ ਨਹੀਂ ਵਧੀਆ ਮਿਲਦਾ, ਕਲਰ ਵਧੀਆ ਮਿਲ ਜਾਂਦਾ ਜੀ, ਤਾਂ ਵਰਕ ਜਿਹੜਾ ਹੈਗਾ ਉਹ ਨਹੀਂ ਜ਼ਿਆਦਾ ਵਧੀਆ ਹੁੰਦਾ, ਉਹ ਉੱਧੜਦਾ ਰਹਿੰਦਾ, ਠੀਕ ਹੈ। ਕਈਆਂ ਦੇ ਨਾਲ ਦੁਪੱਟੇ ਨਹੀਂ ਵਧੀਆ ਹੁੰਦੇ, ਕੁਛ ਨਾ ਕੁਛ ਪ੍ਰੋਬਲਮ ਆਪਾਂ ਨੂੰ ਆਉਂਦੀ ਹੈ। ਤੇ ਜੇ ਆਪਾਂ ਉਸ ਤੋਂ ਵੱਡੀ ਯਾਨੀ ਕਿ ਜ਼ਿਆਦਾ ਰੇਂਜ ਦਾ ਸੂਟ ਲੈਂਦੇ ਹਾਂ, ਤਾਂ ਫਿਰ ਉਹਦੇ ਨਾਲ ਜਿਹੜਾ ਸਾਨੂੰ ਵੀ ਕੱਪੜਾ ਤਾਂ ਵਧੀਆ ਮਿਲ ਜਾਂਦਾ, ਪਰ ਫਿਰ ਉੱਥੇ ਪੈਸੇ ਜ਼ਿਆਦਾ ਲੱਗਦੇ ਆ। ਬਟ ਇਹੀ ਆਪਾਂ ਘੱਟ ਪੈਸਿਆਂ ਦੇ ਵਿੱਚ ਆਪ ਆਪਦੇ ਹੱਥ ਨਾਲ ਇੱਕ ਵਧੀਆ ਕੁਆਲਿਟੀ ਦੀ ਚੀਜ਼ ਜਿਹੜੀ ਹੈ ਤਿਆਰ ਕਰਾ ਸਕਦੇ ਹਾਂ, ਠੀਕ ਹੈ। ਔਰ ਸਭ ਤੋਂ ਵੱਡੀ ਚੀਜ਼ ਜਿਹੜਾ ਇਹ ਦੁਪੱਟਾ ਹੈ, ਇਹ ਐ ਤਾਂ ਹੈ ਨਹੀਂ ਵੀ ਮੈਂ ਇਹ ਸੂਟ ਦੇ ਨਾਲ ਹੀ ਹਨਾ ਯੂਜ਼ ਕਰੂੰਗੀ। ਜਦੋਂ ਇਹ ਸੂਟ ਮਤਲਬ ਮੇਰਾ ਫਟ ਜੂਗਾ ਜਾਂ ਮੈਂ ਇਹਨੂੰ ਪਾਉਣਾ ਬੰਦ ਕਰ ਦੂੰਗੀ, ਤਾਂ ਇਹੀ ਸੂਟ ਜਿਹੜਾ ਮੈਂ ਇਹਦਾ ਰੰਗ ਕਟਵਾ ਕੇ ਕਿਸੇ ਹੋਰ ਸੂਟ ਨਾਲ ਕਰਾ ਸਕਦੀ ਹਾਂ ਬਾਅਦ ਵਿੱਚ, ਹਨਾ। ਤਾਂ ਇਹ ਡਾਰਕ ਕਲਰ ਦਾ ਦੁਪੱਟਾ ਹੈ, ਤਾਂ ਜਦੋਂ ਬਾਅਦ ਚੋਂ ਕਰਾਉਂਗੀ ਤਾਂ ਕਿਸੇ ਡਾਰਕ ਕਲਰ ਦੇ ਸੂਟ ਨਾਲ ਹੀ ਫਿਰ ਇਹ ਕਟਾ ਕੇ ਕਰਾ ਸਕਦੀ ਹਾਂ, ਕਿਉਂਕਿ ਡਾਰਕ ਤੇ ਲਾਈਟ ਨਹੀਂ ਹੋ ਸਕਦਾ, ਲਾਈਟ ਕਲਰ ਤੇ ਡਾਰਕ ਰੰਗ ਹੋ ਸਕਦਾ। ਸੋ ਇਹ ਦੁਪੱਟਾ ਇਹ ਨਹੀਂ ਵੀ ਸਿਰਫ ਇਹ ਸੂਟ ਨਾਲ, ਉਦੋਂ ਬਾਅਦ ਮੇਰੇ ਹੋਰ ਕਾਫੀ ਸੂਟਾਂ ਨਾਲ ਇਹ ਚੱਲ ਜੂਗਾ। ਜਿਹੜੀ ਲੈਸ ਹੈ ਇਹ ਵੀ ਬਾਅਦ ਵਿੱਚ ਲਾਹ ਕੇ ਮੈਂ ਦੂਜੇ ਸੂਟਾਂ ਤੇ ਲਾ ਸਕਦੀ ਹਾਂ। ਜਿਹੜੀ ਦੁਪੱਟੇ ਦੀ ਲੈਸ ਆ ਉਹ ਵੀ ਬਾਅਦ ਵਿੱਚ ਲਾਹ ਕੇ ਇਹਨੂੰ ਡਾਈ ਕਰਾ ਕੇ ਦੁਬਾਰਾ ਇਹ ਤੇ ਲਗਵਾ ਸਕਦੀ ਹਾਂ। ਸੋ ਮਤਲਬ ਮੇਰੀ ਹਰ ਪੱਖੋਂ ਬਚਤ ਹੀ ਬਚਤ ਹੈ, ਮਤਲਬ ਇੱਕ ਸੂਟ ਹੀ ਸੂਟ ਆ ਜਿਹਦਾ ਜਿਹੜਾ ਮੈਂ ਚੇਂਜ ਕਰੂੰਗੀ, ਬਾਕੀ ਤਾਂ ਸਾਰੀਆਂ ਇਹੀ ਚੀਜ਼ਾਂ ਮੈਂ ਦੁਬਾਰਾ ਯੂਜ਼ ਕਰ ਸਕਦੀ ਹਾਂ। ਸੋ ਉਮੀਦ ਕਰਦੇ ਹਾਂ ਅੱਜ ਦੀ ਤੁਹਾਨੂੰ ਵੀਡੀਓ ਬਹੁਤ ਵਧੀਆ ਹੈਲਪਫੁਲ ਲੱਗੀ ਹੋਣੀ ਆ। ਤੇ ਬਾਕੀ ਜਿਹੜਾ ਅੱਜ ਦਾ ਆਪਣਾ ਸਵਾਲ ਹੈ, ਠੀਕ ਹੈ, ਉਹ ਇਹ ਹੈ ਵੀ ਜਿਹੜਾ ਮੇਰਾ ਸੂਟ ਦਾ ਰੇਟ ਹੈ ਉਹ ਕਿੰਨੇ ਦਾ ਹੈ, ਠੀਕ ਹੈ, ਤੇ ਕਿਹੜੀ ਕੁਆਲਿਟੀ ਦਾ ਕੱਪੜਾ ਹੈ। ਮੈਂ ਇਹਦੇ ਵਿੱਚ ਨਾਮ ਵੀ ਬੋਲਿਆ ਗਾ, ਸੋ ਤੁਸੀਂ ਉਹ ਜ਼ਰੂਰ ਦੱਸਣਾ। ਤੇ ਬਾਕੀ ਜੇ ਤੁਸੀਂ ਚਾਹੁੰਦੇ ਹੋ ਮੈਂ ਇਦਾਂ ਦੀਆਂ ਹੋਰ ਵੀਡੀਓਜ਼ ਲੈ ਕੇ ਆਵਾਂ, ਹਨਾ, ਸਸਤੇ ਸੂਟਾਂ ਤੇ ਆਪਾਂ ਜਿਹੜਾ ਵਧੀਆ ਵਧੀਆ ਵਰਕ ਕਿਵੇਂ ਕਰ ਸਕਦੇ ਹਾਂ ਜਾਂ ਵਧੀਆ ਲੁੱਕ ਕਿਵੇਂ ਦੇ ਸਕਦੇ ਹਾਂ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਫੈਸ਼ਨ ਡਿਜ਼ਾਈਨਿੰਗ ਦਾ। ਥੋੜ੍ਹਾ ਜਿਹਾ ਮੈਂ ਚਲੋ ਪਿੱਛੇ ਥੋੜ੍ਹਾ ਜਿਹਾ ਆਪਣੇ ਘਰ ਦੇ ਕੰਮਾਂ 'ਚ ਨਾ ਜ਼ਿਆਦਾ ਬਿਜ਼ੀ ਹੋ ਗਈ ਸੀ ਕਿ ਮੈਂ ਆਪਣੇ ਲਈ ਕੋਈ ਖਾਸ ਜ਼ਿਆਦਾ ਧਿਆਨ ਉਸ ਸਮੇਂ ਨਹੀਂ ਦਿੱਤਾ, ਪਰ ਹੁਣ ਮੈਂ ਡਿਸਾਈਡ ਕੀਤਾ ਵੀ ਜਿਹੜੇ ਵੀ ਮੈਂ ਸੂਟ ਲੈ ਕੇ ਆਉਂਗੀ ਨਾ, ਤਾਂ ਮੈਂ ਮਹਿੰਗੇ ਨਹੀਂ ਲੈ ਕੇ ਆਉਂਗੀ, ਮੈਂ ਸਸਤੇ ਹੀ ਲੈ ਕੇ ਆਇਆ ਕਰੂੰਗੀ, ਪਰ ਉਹਨਾਂ 'ਤੇ ਜਿਹੜਾ ਜੋ ਵੀ ਕਰਨਾ ਉਹ ਮੈਂ ਆਪਣੇ ਹੱਥ ਨਾਲ ਕਰਵਾਉਂਗੀ, ਤਾਂ ਕਿ ਉਹਦੀ ਲੁੱਕ ਵੀ ਵਧੀਆ ਲੱਗੇ ਤੇ ਮੇਰੇ ਪੈਸੇ ਵੀ ਬਚ ਜਾਣ ਤੇ ਮੈਨੂੰ ਚੀਜ਼ ਵੀ ਵਧੀਆ ਮਿਲੇ। ਸੋ ਅਗਰ ਤੁਸੀਂ ਚਾਹੁੰਦੇ ਹੋ ਮੈਂ ਇੱਦਾਂ ਦੀ ਵੀਡੀਓਜ਼ ਹੋਰ ਲੈ ਕੇ ਆਵਾਂ, ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ।
ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।